ਰੰਗ ਰਤੇ, ਰੰਗ ਰਤੇ, ਰੰਗ ਰਤੇ ਵਾਹਿਗੁਰੂ।
ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਭ ਥਾਈ ਹੋਏ ਸਹਾਇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰਿ ਨਾਮ ਦੇਹ, ਮੇਰਾ ਮਨ ਤਨ ਸੀਤਲ ਹੋਏ। ਝੂਲਤੇ ਨਿਸ਼ਾਨ ਰਹੈ ਪੰਥ ਮਹਾਰਾਜ ਕੇ, ਲੱਗਦੇ ਦੀਵਾਨ ਰਹੇ ਗੁਰੂ ਮਹਾਰਾਜ ਕੇ। ਦਿਆਂ ਮਹਾਵਾਕਾਂ ਅਨੁਸਾਰ ਆਪ ਜੀ ਦੇ ਦਰ ਘਰ ਦੇ ਸੇਵਾਦਾਰ ਸਰਦਾਰ ਬਲਵਿੰਦਰ ਸਿੰਘ ਜੀ ਲਾਇਲਪੁਰੀ, ਸਮੂਹ ਪ੍ਰਬੰਧਕ ਕਮੇਟੀ, ਸਮੂਹ ਸੰਗਤ ਦੇ ਸਹਿਯੋਗ ਨਾਲ ਆਪ ਜੀ ਦੇ ਪਾਵਨ ਅਸਥਾਨ ਗੁਰਦੁਆਰਾ ਸ਼ਹੀਦਾਂ ਫੇਰੂਮਾਨ ਸਾਹਿਬ ਵਿਖੇ ਨਵੇਂ ਨਿਸ਼ਾਨ ਸਾਹਿਬ ਜੀ ਦੇ ਨਵੇਂ ਚੋਲਿਆਂ ਨੂੰ ਚੜ੍ਹਾਇਆ ਜਾਣਾ ਹੈ। ਆਪ ਜੀ ਨੇ ਕਰਨੀ ਕਿਰਪਾ ਜੀ। ਸਮੂਹ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ, ਸੇਵਾਦਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪ ਜੀ ਨੇ ਨਿਸ਼ਾਨ ਸਾਹਿਬਾਂ ਨੂੰ ਨਵੇਂ ਚੋਲੇ ਚੜ੍ਹਾਉਣ ਦੀ ਆਗਿਆ ਬਖਸ਼ਿਸ਼ ਕਰਨੀ ਜੀ।
ਖੁਸ਼ੀਆਂ ਦਾ ਜੈਕਾਰਾ ਲਾਵੇ, ਸੁਣ ਕੇ।
ਪ੍ਰਧਾਨਤਾ ਦੀ ਉੱਚੀ ਹੈ ਸਾਡੇ।
ਉਹ ਰਗੜਾਈ ਦੇ ਗ੍ਰੇਟ ਰੈਡ ਦਾ ਗ੍ਰੇਟ ਰੈਡ ਦਾ।
ਨਹੀਂ, ਥੱਲੇ ਦੇਖਣਾ ਮੈਂ।
ਧੰਨ ਧੰਨ ਸਾਹਿਬੇ ਕਮਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਅੱਜ ਗੁਰਦੁਆਰਾ ਸ਼ਹੀਦਾਂ ਫੇਰੂਮਾਨ ਢੋਲਿਆ ਲੁਧਿਆਣਾ ਵਿਖੇ ਸੰਗਤਾਂ ਦੇ ਸਹਿਯੋਗ ਨਾਲ, ਸੰਗਤਾਂ ਸੰਗਤਾਂ ਦੇ ਉੱਦਮ ਨਾਲ, ਸੰਗਤਾਂ ਦੀ ਇੱਕ ਬਹੁਤ ਹੁਲਾਰੇ ਨਾਲ ਅੱਜ ਨਵੇਂ ਨਿਸ਼ਾਨ ਸਾਹਿਬ ਜੋ ਹਾਈਡ੍ਰੋਲਿਕ ਨੇ, ਮੋਟਰਾਈਜ਼ਡ ਨੇ, ਉਹਨਾਂ ਨੂੰ ਅੱਜ ਸਥਾਪਨਾ ਕੀਤੀ ਗਈ ਹੈ ਔਰ ਚੋਲਾ ਚੜ੍ਹਾਇਆ ਗਿਆ ਹੈ। ਸੰਗਤਾਂ ਨੇ ਬਹੁਤ ਹੀ ਜ਼ਿਆਦਾ ਸਹਿਯੋਗ ਅਤੇ ਉਹਨਾਂ ਦੇ ਮਨਾਂ ਵਿੱਚ ਬਹੁਤ ਅੱਜ ਖੁਸ਼ੀ ਹੈ ਔਰ ਸੰਗਤਾਂ ਹਮੇਸ਼ਾ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਗੁਰੂ ਨਾਨਕ ਸਾਹਿਬ ਜੀ ਤੇ ਉਹਨਾਂ ਦੀ ਕਿਰਪਾ ਸਦਕਾ ਬਹੁਤ ਹੀ ਸਹਿਯੋਗ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੂੰ ਦਿੰਦੀਆਂ ਨੇ। ਮੇਰੇ ਸਾਰੇ ਸਹਿਯੋਗੀ ਵੀਰ ਜਿਹੜੇ ਮੇਰੇ ਨਾਲ ਹਰ ਵੇਲੇ ਇੱਕ ਸੇਵਾਦਾਰ ਦੇ ਤੌਰ ਤੇ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਦੇ ਵਿੱਚ ਨਾਲ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਸਭ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਗੁਰੂ ਮਹਾਰਾਜ ਸਾਹਿਬ ਨੇ ਅੱਗੇ ਕਿਰਪਾ ਕਰਦੇ, ਗੁਰੂ ਮਹਾਰਾਜ ਸਾਹਿਬ ਅੱਗੇ ਬੇਨਤੀਆਂ ਅਰਜ਼ੋਈਆਂ ਕਰਦੇ ਆ ਕਿ ਸੰਗਤਾਂ ਦੇ ਘਰਾਂ 'ਚ ਖੁਸ਼ੀਆਂ ਖੇੜੇ ਰਹਿਣ।
ਜੋਤ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਬਹੁਤ ਹੀ ਅਕਾਲ ਪੁਰਖ ਦੀ ਕਿਰਪਾ ਹੋਈ ਜੋ ਅੱਜ ਗੁਰਦੁਆਰਾ ਸ਼ਹੀਦਾਂ ਫੇਰੂਮਾਨ ਵਿਖੇ ਮੇਰੇ ਵੱਡੇ ਵੀਰ ਸਾਹਿਬ ਸੁਰਿੰਦਰ ਸਿੰਘ ਲਾਇਲਪੁਰੀ, ਜੋ ਕਿ ਇਸ ਸੰਸਥਾਨ ਦੇ ਮੁੱਖ ਸੇਵਾਦਾਰ ਹਨ, ਉਹਨਾਂ ਦੀ ਅਗਵਾਈ ਵਿੱਚ ਜੋ ਨਿਸ਼ਾਨ ਸਾਹਿਬ ਦੀ, ਹਾਈਡ੍ਰੋਲਿਕ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਗਈ ਹੈ, ਕਿਉਂਕਿ ਨਿਸ਼ਾਨ ਸਾਹਿਬ ਤਾਂ ਪਹਿਲਾਂ ਸੀ, ਪਰ ਕਈ ਵਾਰ ਦੇਖਿਆ ਕਿ ਜਦੋਂ ਚੋਲਾ ਬਦਲਣਾ ਹੁੰਦਾ ਸੀ ਤੇ ਆਮ ਤੌਰ ਤੇ ਆਮ ਗੁਰਦੁਆਰਿਆਂ 'ਚ ਦੇਖਿਆ ਕਿ ਮਿਸ ਹੈਪਨਿੰਗ ਹੋ ਜਾਂਦੀ ਹੈ, ਪਰ ਬਹੁਤ ਵੱਡਾ ਉਪਰਾਲਾ ਹੈ। ਸਮੂਹ ਸੰਗਤ ਦੇ ਸਹਿਯੋਗ ਨਾਲ ਜੋ ਕਿ ਹਾਈਡ੍ਰੋਲਿਕ ਨਿਸ਼ਾਨ ਸਾਹਿਬ ਲਾਇਆ ਗਿਆ ਹੈ, ਜਿੱਥੇ ਵਧਾਈ ਹੈ ਸੰਗਤਾਂ ਨੂੰ, ਧੰਨਵਾਦ ਸੰਗਤਾਂ ਦਾ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਇਸ ਵਿੱਚ ਸਹਿਯੋਗ ਸਹਿਯੋਗ।
ਨਿਸ਼ਾਨ ਸਾਹਿਬ ਦਾ ਉਪਰਾਲਾ ਕੀਤਾ ਹੈ ਸਾਰੀ ਕਮੇਟੀ ਨੇ ਰਲ ਕੇ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਅੱਜ ਚਲੋ ਅਸੀਂ ਪ੍ਰਧਾਨ ਜੀ ਦਾ ਵੀ ਸ਼ਲਾਘਾਯੋਗ ਹੈ, ਨਾਲ ਅਸੀਂ ਕਹਿੰਦੇ ਹਾਂ ਕਿ ਪ੍ਰਧਾਨ ਜੀ ਦਾ ਜੋ ਵੀ ਸੋਚਣੀ ਹੈਗੀ ਹੈ, ਬੜੀ ਉੱਚੀ ਤੇ ਸੁੱਚੀ ਹੈਗੀ ਪ੍ਰਧਾਨ ਜੀ ਦੀ ਸੋਚਣੀ। ਇਹਨਾਂ ਦੇ ਸਾਰੇ ਕਾਰਜਕਰਤਾ ਜਿੰਨੇ ਵੀ ਹੈਗੇ ਨੇ ਪ੍ਰਧਾਨ ਜੀ ਦੇ ਨਾਲ, ਸਾਰੇ ਉੱਚੀ ਤੇ ਸੁੱਚੀ ਜਮਾਤ ਦੇ ਮਾਲਕ ਨੇ। ਇਹ ਸਾਰਾ ਆਪਣੀ ਆਪਣੀ ਥਾਂ ਤੇ ਬਹੁਤ ਵਧੀਆ ਰੋਲ ਅਦਾ ਕਰ ਰਹੇ ਨੇ। ਅੱਜ ਜੋ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਆਗਮਨ ਗੁਰਪੁਰਬ ਦੇ ਆਉਣ ਤੋਂ ਪਹਿਲਾਂ ਇਹ ਸਾਰਾ ਉਪਰਾਲਾ ਕੀਤਾ ਗਿਆ ਤੇ ਸਾਰੇ ਸੰਗਤਾਂ 'ਚ ਖੁਸ਼ੀ ਦੀ ਲਹਿਰ ਦੌੜਾਈ ਗਈ ਹੈ ਕਿ ਅੱਜ ਹਾਈਡ੍ਰੋਲਿਕ ਸ੍ਰੀ ਨਿਸ਼ਾਨ ਸਾਹਿਬ ਗੁਰਦੁਆਰਾ ਫੇਰੂਮਾਨ ਵਿਖੇ ਚੜਾਏ ਜਾ ਰਹੇ ਨੇ। ਮੈਂ ਸਾਰਿਆਂ ਸੰਗਤਾਂ, ਆਉਣ ਵਾਲੀ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਬਹੁਤ ਸ਼ੁਕਰਾਨਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਪ੍ਰਬੰਧਕ ਕਮੇਟੀ ਨੂੰ ਨਿਸ਼ਾਨ ਸਾਹਿਬ ਦੀ ਚੋਲੇ ਦੀ ਸੇਵਾ ਦੀ ਬਹੁਤ ਬਹੁਤ ਮੁਬਾਰਕਾਂ। ਗੁਰਦੁਆਰਾ ਸ਼ਹੀਦਾਂ ਦੀ ਚੜ੍ਹਦੀ ਕਲਾ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।